ਕਈ ਵਾਰ ਅ, ਤੁਹਾਡੇ ਸਾਹਮਣੇ ਕੋਈ ਅਜਿਹੇ ਫਰਿਸ਼ਤੇ ਬੈਠੇ ਹੁੰਦੇ ਨੇ ਜੋ ਮੌਤ ਨੂੰ ਵੀ ਮਾਤ ਦੇ ਦਿੰਦੇ ਨੇ। ਕੁਝ ਫਰਿਸ਼ਤੇ ਅਜਿਹੇ ਹੁੰਦੇ ਨੇ ਜੋ ਤੁਹਾਨੂੰ ਦੁਨੀਆ ਤੋਂ ਜਾਣ ਤੋਂ ਰੋਕ ਲੈਂਦੇ ਨੇ। ਇਹ ਵੀਡੀਓ ਕੋਟਾ ਦੇ ਇੱਕ ਜਵੈਲਰੀ ਸ਼ੋਰੂਮ ਦੀ ਹੈ, ਜਿੱਥੇ ਕਿ ਇੱਕ ਅ, ਜਿਹੜਾ ਸ਼ੋਰੂਮ ਦਾ ਮਾਲਕ ਸੀ ਉਹ ਜਵੈਲਰੀ ਦਿਖਾ ਰਿਹਾ ਸੀ ਤੇ ਅਚਾਨਕ ਉਸ ਨੂੰ ਹਾਰਟ ਅਟੈਕ ਆ ਜਾਂਦਾ ਹੈ। ਪਹਿਲਾਂ ਤਾਂ ਲੋਕਾਂ ਨੂੰ ਸਮਝ ਹੀ ਨਹੀਂ ਆਉਂਦਾ ਕਿ ਆਖਿਰਕਾਰ ਹੋ ਕੀ ਗਿਆ ਹੈ, ਪਰ ਇੱਕ ਸਿਆਣਾ ਬੰਦਾ ਵਿੱਚ ਮੌਜੂਦ ਸੀ। ਅੱਗੇ ਉਹ ਫਿਰ ਮ- ਬਾਅਦ ਦੇ ਵਿੱਚ ਦੌੜ ਕੇ ਪਿੱਛੇ ਜਾਂਦਾ ਹੈ। ਅ ਜਿਹੜਾ ਬਜ਼ੁਰਗ ਹੁੰਦਾ ਹੈ ਜਿਸਨੇ ਲਾਲ ਸ਼ਰਟ ਪੈ- ਪਾਈ ਹੁੰਦੀ ਹੈ, ਉਸ ਨੂੰ ਕੁਰਸੀ ਤੋਂ ਉਤਾਰਦਾ ਹੈ ਤੇ ਜ਼ਮੀਨ ਤੇ ਲਟਾ ਦਿੰਦਾ ਹੈ ਤੇ ਬਾਅਦ ਦੇ ਵਿੱਚ ਉਸ ਨੂੰ ਸੀਪੀਆਰ ਦੇਣਾ ਸ਼ੁਰੂ ਕਰਦਾ ਹੈ ਤੇ ਬਾਅਦ ਦੇ ਵਿੱਚ ਹੌਲੀ-ਹੌਲੀ ਕਰਦੇ ਕਰਦੇ ਉਸ ਬਜ਼ੁਰਗ ਦੀ ਜਾਨ ਬਚ ਜਾਂਦੀ ਹੈ। ਇਹ ਵੀਡੀਓ ਹਰੇਕ ਨੂੰ ਦੇਖਣਾ ਅਤੇ ਸ਼ੇਅਰ ਕਰਨਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਅੱਜ ਕੱਲ੍ਹ ਹਾਰਟ ਅਟੈਕ ਹਾਰਟ ਅਟੈਕ ਦੇ ਕੇਸ ਇੰਨੇ ਜ਼ਿਆਦਾ ਵੱਧ ਗਏ ਨੇ ਕਿ ਬਹੁਤ ਵਾਰ ਤਾਂ ਸਮਝ ਹੀ ਨਹੀਂ ਆਉਂਦਾ ਕਿ ਕਿਵੇਂ ਅਗਲੇ ਨੂੰ ਬਚਾਇਆ ਜਾ ਸਕੇ। ਸੋ ਧਿਆਨ ਦੇ ਨਾਲ ਇਸ ਵੀਡੀਓ ਨੂੰ ਦੇਖ ਲਵੋ ਕਿ ਕਿਸੇ ਨੂੰ ਹਾਰਟ ਅਟੈਕ ਆਉਂਦਾ ਹੈ ਤੇ ਉਸ ਨੂੰ ਸੀਪੀਆਰ ਦੇਣ ਦੀ ਕਿੰਨੀ ਲੋੜ ਹੁੰਦੀ ਹੈ। ਬਹੁਤ ਵਾਰ ਡਾਕਟਰ ਦੇ ਕੋਲ ਪਹੁੰਚਣ ਦੇ ਵਿੱਚ ਦੇਰੀ ਹੋ ਜਾਂਦੀ ਹੈ, ਪਰ ਘਰ ਦੇ ਵਿੱਚ ਵੀ ਬਹੁਤ ਵਾਰ ਹਾਰਟ ਅਟੈਕ ਦੇ ਮਰੀਜ਼ ਨੂੰ ਬਚਾ ਲਿਆ ਜਾਂਦਾ ਹੈ। ਬਹੁਤ ਵਾਰ ਤੁਹਾਡੀ ਸੂਝ-ਬੂਝ ਦੇ ਨਾਲ ਮਰੀਜ਼ ਜਾਂ ਜਿਹੜਾ ਇੱਕ ਪਰਿਵਾਰ ਦਾ ਜੀ ਹੈ ਉਸ ਨੂੰ ਦੁਨੀਆ ਤੋਂ ਜਾਣ ਤੋਂ ਰੋਕਿਆ ਜਾ ਸਕਦਾ ਹੈ। ਜੇਕਰ ਇਸ ਵਿਅਕਤੀ ਨੇ ਸਮਝਦਾਰੀ ਨਾ ਦਿਖਾਈ ਹੁੰਦੀ, ਜੇਕਰ ਕੁਝ ਸੈਕਿੰਡ ਅ, ਜੋ ਹੈ ਸੈਕਿੰਡਾਂ ਦੇ ਵਿੱਚ ਇਸ ਨੂੰ ਜੋ ਹੈ ਉਹ ਸੀਪੀਆਰ ਨਾ ਦਿੱਤਾ ਹੁੰਦਾ ਤੇ ਸ਼ਾਇਦ ਇਹ ਬਜ਼ੁਰਗ ਅੱਜ ਕਿਸੇ ਦੇ ਵਿਚਕਾਰ ਨਹੀਂ ਰਹਿਣਾ ਸੀ। ਪਰ ਅ, ਤੁਸੀਂ ਧਿਆਨ ਦੇ ਨਾਲ ਦੇਖੋ ਕਿ ਕਿਵੇਂ ਉਸ ਨੂੰ ਅ, ਪੂਰੀ ਤਰੀਕੇ ਦੇ ਨਾਲ ਅ, ਸ- ਅ, ਜੋ ਹੈ ਸੀਪੀਆਰ ਦਿੱਤਾ ਜਾਂਦਾ ਹੈ। ਫਿਰ ਜਿਹੜਾ ਵਾਈਟ ਸ਼ਰਟ ਵਾਲਾ ਵਿਅਕਤੀ ਹੁੰਦਾ ਹੈ ਉਹ ਫੋਨ ਤੇ ਕਿਸੇ ਦੇ ਨਾਲ ਕੁਝ ਪੁੱਛਦਾ ਹੈ ਅਤੇ ਪੁੱਛਣ ਤੋਂ ਬਾਅਦ ਉਹ ਡਰਾਅ ਦੇ ਵਿੱਚੋਂ ਕੁਝ ਕੱਢਦਾ ਹੈ ਤੇ ਉਹਨਾਂ ਉਸ ਵਿਅਕਤੀ ਦੇ ਮੂੰਹ ਦੇ ਵਿੱਚ ਪਾਉਂਦਾ ਹੈ ਤੇ ਪਾਣੀ ਪਿਲਾਇਆ ਜਾਂਦਾ ਹੈ ਤੇ ਉਹ ਵਿਅਕਤੀ ਬਿਲਕੁਲ ਠੀਕ ਹੋ ਜਾਂਦਾ ਹੈ। ਹੁਣ ਦੱਸਿਆ ਜਾ ਰਿਹਾ ਹੈ ਕਿ ਇਹ ਬਜ਼ੁਰਗ ਬਿਲਕੁਲ ਠੀਕ ਹੈ, ਉਹਦੀ ਸਿਹਤ ਠੀਕ ਹੈ, ਪਰ ਹਾਰਟ ਅਟੈਕ ਇੱਕ ਅਜਿਹਾ ਅਹ, ਕਹੀਏ ਕਿ ਪਰਲੋ ਅ, ਪ- ਇੱਕ ਅਜਿਹੀ ਅ, ਚੀਜ਼ ਹੈ ਜੋ ਬੰਦੇ ਨੂੰ ਜਿਊਣ ਨਹੀਂ ਦਿੰਦੀ। ਮਿੰਟਾਂ ਸੈਕਿੰਡਾਂ ਦੇ ਵਿੱਚ ਅਗਲੇ ਦੇ ਸਾਹ ਕੱਢ ਕੇ ਇਹ ਲੈ ਜਾਂਦੀ ਹੈ। ਹਾਰਟ ਅਟੈਕ ਅਜਿਹਾ ਚੀਜ਼ ਹੈ ਜੋ ਕਦੀ ਵੀ ਲੋਕ ਕਹਿੰਦੇ ਨੇ ਕਿ ਕਿਸੇ ਦੁਸ਼ਮਣ ਨੂੰ ਵੀ ਨਾ ਆਵੇ, ਕਿਉਂਕਿ ਹਾਰਟ ਅਟੈਕ ਜਦੋਂ ਕਿਸੇ ਨੂੰ ਆਉਂਦਾ ਹੈ ਤੇ ਬਹੁਤ ਘੱਟ ਚਾਂਸ ਹੁੰਦੇ ਨੇ ਕਿ ਵਿਅਕਤੀ ਬਚ ਜਾਵੇ, ਪਰ ਜਦੋਂ ਕੋਈ ਸਿਆਣਾ ਆਲੇ ਦੁਆਲੇ ਹੋਵੇ, ਕੋਈ ਸੂਝ-ਬੂਝ ਵਾਲਾ ਇਨਸਾਨ ਆਲੇ ਦੁਆਲੇ ਹੋਵੇ ਤੇ ਜ਼ਿੰਦਗੀ ਬਚਾਈ ਜਾ ਸਕਦੀ ਹੈ ਤੇ ਜ਼ਿੰਦਗੀ ਬਚਾ ਵੀ ਲਈ ਗਈ ਹੈ। ਜੀ ਹਾਂ, ਕੋਟਾ ਦੇ ਇਹ ਸ਼ੋਰੂਮ ਦੀ ਵੀਡੀਓ ਇਸ ਸਮੇਂ ਹਰ ਪਾਸੇ ਸ਼ੇਅਰ ਹੋ ਰਹੀ ਹੈ ਤੇ ਤੁਹਾਨੂੰ ਸ਼ੇਅਰ ਵੀ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਅ, ਅਜਿਹੀਆਂ ਅ, ਸਮਝਦਾਰੀ ਵਾਲੀ ਵੀਡੀਓਜ਼ ਅਤੇ ਇਨਫੋਰਮੇਸ਼ਨ ਵਾਲੀ ਵੀਡੀਓਜ਼ ਆਉਂਦੀਆਂ ਨੇ ਤਾਂ ਉਸਨੂੰ ਇਨਸਾਨੀਅਤ ਸਮਝ ਕੇ ਸ਼ੇਅਰ ਕਰਿਆ ਕਰੋ ਤਾਂ ਕਿ ਹਰ ਇੱਕ ਤੱਕ ਇਹ ਪਹੁੰਚ ਸਕੇ ਅਤੇ ਹਰ ਇੱਕ ਨੂੰ ਜਿਹੜਾ ਹੈ ਉਹ ਪਤਾ ਲੱਗ ਸਕੇ ਕਿ ਕਿਵੇਂ ਕਿਸੇ ਮਰੀਜ਼ ਨੂੰ ਬਚਾਉਣਾ ਹੈ, ਕਿਵੇਂ ਕਿਸੇ ਮਰੀਜ਼ ਤੱਕ ਇਨਫੋਰਮੇਸ਼ਨ ਪਹੁੰਚਾਉਣੀ ਹੈ, ਕਿਵੇਂ ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ। ਸਾਰਾ ਕੁਝ ਜਿਹੜਾ ਹੈ ਉਹ ਹਰੇਕ ਨੂੰ ਪਤਾ ਹੋਣਾ ਚਾਹੀਦਾ ਹੈ।